ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਆਪਣੇ ਪਿੰਡ ਸੇਖਾ ਕਲਾਂ ਦੀ ਵਾਲੀਬਾਲ ਟੀਮ ਦੀ ਜਿਹੜੀ ਆ ਉਹ ਇੰਟਰੋਡਕਸ਼ਨ ਕਰਾਉਣਾ ਹਾਂ। ਇਹਨਾਂ ਬੱਚਿਆਂ ਨੇ ਵੈਸੇ 1 ਫਰਵਰੀ ਨੂੰ ਮੈਚ ਕਰਾਇਆ, ਜਿਹਦੇ ਵਿੱਚ 64 ਟੀਮਾਂ ਨੇ ਭਾਗ ਲਿਆ। ਇਹ ਬਹੁਤ ਹੀ ਵੱਡੀ ਇਹਨਾਂ ਦੀ ਪ੍ਰਾਪਤੀ ਸੀ, ਕਿਉਂਕਿ ਸਾਡੇ ਪਿੰਡ ਦੇ ਵਿੱਚ ਤਕਰੀਬਨ 8 ਸਾਲ ਤੋਂ ਬਾਅਦ ਇਹ ਚੌਥਾ ਟੂਰਨਾਮੈਂਟ ਹੈ ਤੇ ਸਾਡਾ ਪਿੰਡ ਬਹੁਤ ਵਡਭਾਗੀ ਹੈ। ਅਸੀਂ ਜਿਹੜੀਆਂ ਟੀਮਾਂ ਅਸੀਂ ਬਣਾਈਆਂ, ਸਾਡੀ ਕਬੱਡੀ ਦੀ ਟੀਮ ਵੀ ਹੈ ਬਹੁਤ, ਜਿਹਨੇ ਨਾਮ ਪੈਦਾ ਕੀਤਾ ਪਲੇਅਰਾਂ ਨੇ ਆਪਣਾ, ਕ੍ਰਿਕਟ ਦੀ ਟੀਮ ਹੈ ਤੇ ਐਵੇਂ ਵਾਲੀਬਾਲ ਦੀ ਵੀ ਹੈ ਤੇ ਕੱਲ੍ਹ ਮੈਂ ਜਿਹੜੀ ਵੀਡੀਓ ਪਾਈ ਸੀ, ਗੱਤਕਾ ਦੀ ਟੀਮ ਵੀ ਹੈ। ਕਿਉਂਕਿ ਸਾਡੀ ਸਾਰਿਆਂ ਦੀ, NRI ਵੀਰਾਂ ਦੀ ਜਾਂ ਪਿੰਡ ਦੀ ਪੰਚਾਇਤ ਦੀ ਤੇ ਪਿੰਡ ਨਗਰ ਨਿਵਾਸੀਆਂ ਦੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਬੱਚਿਆਂ ਨੂੰ ਖੇਡਾਂ ਨਾਲ ਲਾਇਆ ਜਾਵੇ। ਅੱਜ ਜਿਸ ਗਰਾਊਂਡ 'ਚ ਮੈਂ ਖੜ੍ਹਾ, ਤੁਸੀਂ ਇਹਨੂੰ ਸਾਊਥ ਸੇਖਾ ਕਲਾਂ ਦੀ ਗਰਾਊਂਡ ਕਹਿ ਸਕਦੇ ਹੋ, ਕਿਉਂਕਿ ਸਾਡੇ ਦੋ ਗਰਾਊਂਡਾਂ ਨੇ। ਇਹ ਸਰਕਾਰੀ ਸਕੂਲ ਦੀ ਹੈ, ਜਿਹੜਾ ਕਿ ਸਰਦਾਰ ਕੇਵਲ ਸਿੰਘ ਸਰਕਾਰੀ ਸਕੂਲ ਹੈ, ਹਾਈ ਸਕੂਲ, ਤੇ ਦੂਸਰੀ ਜਿਹੜੀ ਗਰਾਊਂਡ ਹੈ ਸਾਡੀ, ਉਹ ਮੰਡੀ ਦੇ ਵਿੱਚ ਹੈ, ਜਿੱਥੇ ਕ੍ਰਿਕਟ ਤੇ ਬਾਕੀ ਗੇਮਾਂ ਵੀ ਖੇਡੀਆਂ ਜਾਂਦੀਆਂ ਨੇ। ਤੇ ਆਓ, ਮੈਂ ਟੀਮ ਦੇ ਨਾਲ ਤੁਹਾਨੂੰ ਪਹਿਲਾਂ ਮੈਂਬਰਾਂ ਦੇ ਨਾਲ, ਜਿਹੜੇ ਟੀਮ ਦੇ ਪਲੇਅਰ ਹੈ, ਉਹਨਾਂ ਨਾਲ ਕਰਾ ਰਿਹਾ ਤੇ ਆਖਰ ਤੇ ਮੈਂ ਤੁਹਾਨੂੰ ਜਿਹੜਾ ਕੈਪਟਨ ਦੇ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਊਂਗਾ। ਉਸ ਤੋਂ ਬਾਅਦ ਮੈਂ ਜਿਹੜੀ 1 ਫਰਵਰੀ ਨੂੰ ਇਹਨਾਂ ਨੇ ਟੂਰਨਾਮੈਂਟ ਕੀਤਾ ਸੀ, ਉਹਦੀਆਂ ਦੋ ਤਿੰਨ ਝਲਕੀਆਂ ਵੀ ਆਖਰ ਤੇ ਤੁਸੀਂ ਦੇਖੋਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ ਤੇ ਮੇਰੀ NRI ਵੀਰਾਂ ਨੂੰ ਵੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਉਣ ਵਾਲੇ ਭਵਿੱਖ ਵਿੱਚ ਇਹਨਾਂ ਬੱਚਿਆਂ ਨੂੰ ਫਾਈਨੈਂਸ਼ੀਅਲ ਤੇ ਮੋਰਲ ਸਪੋਰਟ ਵੀ ਚਾਹੀਦੀ ਹੈ, ਜਿਹੜਾ ਕਿ ਮੈਂ ਆਪਣਾ ਨੰਬਰ ਨਹੀਂ ਦੇਊਂਗਾ, ਇਹ ਕੈਪਟਨ ਸਾਹਿਬ ਆਪਣਾ ਨੰਬਰ ਦੇਣਗੇ। ਜੇ ਕਿਸੇ ਭੈਣ ਭਰਾ ਨੇ ਇਹਨਾਂ ਦੀ ਹੈਲਪ ਕਰਨੀ ਹੋਈ ਤਾਂ ਆਉਣ ਵਾਲੇ ਟੂਰਨਾਮੈਂਟ ਦੇ ਵਿੱਚ ਤੁਸੀਂ ਜ਼ਰੂਰ ਕਰੋ, ਤਾਂ ਕਿ ਜਿਹੜੇ ਸਾਡੇ ਬੱਚੇ ਆ, ਇਹ ਖੇਡਾਂ ਵੱਲ ਇਹਨਾਂ ਦਾ ਧਿਆਨ ਹੋਵੇ ਤੇ ਜਿਹੜਾ ਖੇਡਾਂ ਵੱਲ ਧਿਆਨ ਹੈ, ਉਹ ਇਹਨਾਂ ਦੀ ਸਿਹਤ ਵੀ ਚੰਗੀ ਹੋਊ, ਇਹਨਾਂ ਦੇ ਦਿਮਾਗ ਵੀ ਚੰਗੇ ਹੋਣਗੇ, ਇਹ ਨਸ਼ਿਆਂ ਰਹਿਤ ਹੋਣਗੇ। ਇਹ ਸਾਡੀ ਉਸ ਅਕਾਲ ਪੁਰਖ ਅੱਗੇ ਵੀ ਜਿਹੜੀ ਹੈ ਸਾਡੀ ਅਰਦਾਸ ਹੈ। ਤੇ ਆਓ ਹਾਂਜੀ, ਤੁਸੀਂ ਕਦੋਂ ਤੋਂ ਸ਼ੁਰੂ ਕੀਤੀ ਹੈ ਇਹ?
ਸਾਨੂੰ ਜੀ 1 ਈਅਰ ਹੋ ਗਿਆ ਖੇਡਦੇ ਨੂੰ।
ਹਾਂਜੀ, ਤੇ ਤੁਹਾਡਾ ਨਾਮ?
ਮੇਰਾ ਨਾਮ ਜੀ ਸੋਨਾ ਜੀ।
ਹਾਂ, ਠੀਕ ਹੈ। ਤੁਸੀਂ ਹੁਣ ਤੱਕ ਕਿੰਨੀਆਂ ਗੇਮਾਂ ਖੇਡੇ ਆ? ਬਾਹਰ ਖੇਡੇ ਆ ਕਿਤੇ ਕਿ ਆਹੀ ਮੈਚ ਖੇਡਿਆ ਤੁਸੀਂ?
ਨਹੀਂ, ਬਾਹਰ ਵੀ ਜਾਂਦੇ ਹੁੰਦੇ ਆ ਕਦੇ ਕਦੇ ਖੇਡਣ ਜਾ ਵੜੀਦੇ।
ਹਾਂਜੀ, ਤੇ ਕੋਈ ਕਿੰਨੀਆਂ ਕੁ ਜਿੱਤੇ ਆ ਤੁਸੀਂ ਮੈਚ ਹੁਣ ਤੱਕ?
ਮੈਚ ਤਾਂ ਜੀ ਥੋੜ੍ਹੇ ਜੀ ਜਿੱਤੇ।
ਹਾਂ, ਪਰ ਕੋਸ਼ਿਸ਼ ਕਰਦੇ ਆ ਤੁਸੀਂ। ਹਾਂਜੀ, ਤੁਸੀਂ ਵੀ, ਤੁਸੀਂ ਆਪਣਾ ਪਹਿਲਾਂ ਨਾਮ ਦੱਸੋ।
ਮੇਰਾ ਰਾਜ।
ਹਾਂਜੀ, ਤੇ ਕਿੰਨਾ ਚਿਰ ਹੋ ਗਿਆ ਤੁਹਾਡੇ ਗੇਮ?
ਸਾਲ ਹੋ ਗਿਆ, ਇੱਕ ਸਾਲ, ਇੱਕ ਸਾਲ ਤੋਂ ਉੱਪਰ ਹੀ ਹੋ ਗਿਆ ਜੀ।
ਹਾਂਜੀ, ਹਾਂ, ਤਕਰੀਬਨ ਜਿਹੜੀ ਪ੍ਰੈਕਟਿਸ ਆ ਤੁਸੀਂ ਰੋਜ਼ ਕਰਦੇ ਆ ਇਸੇ ਗਰਾਊਂਡ 'ਚ ਹੀ?
ਉਹ ਡੇਲੀ ਕਰਦੇ ਹਾਂਜੀ।
ਹਾਂਜੀ, ਬਹੁਤ ਵਧੀਆ ਗੱਲ ਹੈ ਜੀ। ਤੇ ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਸ਼ਪ੍ਰੀਤ ਸਿੰਘ ਹੈ ਜੀ ਆਪਣਾ।
ਹਾਂ, ਤੇ ਕਿੰਨਾ ਚਿਰ ਹੋ ਗਿਆ ਇਸ ਗੇਮ ਨਾਲ ਜੁੜਿਆ?
2 ਸਾਲ ਹੋ ਗਏ ਖੇਡਦੇ, 2 ਸਾਲ ਜੀ।
ਹਾਂਜੀ। ਹਾਂਜੀ, ਤੇ ਕੀ ਪ੍ਰਾਪਤੀਆਂ ਤੁਹਾਡੀਆਂ, ਕਿੰਨੇ ਮੈਚ ਖੇਡੇ, ਕਿੰਨੇ ਜਿੱਤੇ?
ਮੈਂ ਤਾਂ ਖੇਡਣ ਜਾਈਦਾ ਜੀ।
ਹਾਂਜੀ, ਚਲੋ ਕੋਈ ਗੱਲ ਨਹੀਂ, ਉਹ ਜਿੱਤ ਹਾਰ ਹੁੰਦੀ ਰਹਿੰਦੀ ਹੈ, ਜਿੱਤ ਜਿੱਤ ਕੇ ਹੀ ਜਿਹੜਾ ਹੈ ਉਹ ਕਰਦੇ ਆ।
ਹਾਂਜੀ, ਤੇ ਹਾਂਜੀ, ਜਿੱਤ ਹਾਰ ਤਾਂ ਹੋਣੀ ਹੈ ਜੀ। ਹਾਂਜੀ। ਹਾਂਜੀ।
ਤੇ ਆਓ ਇੱਧਰ ਪਹਿਲਾਂ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਸਨੂਰ ਸਿੰਘ ਜੀ।
ਹਾਂਜੀ, ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਗੇਮ ਨੂੰ ਖੇਡਦੇ?
2-3 ਸਾਲ ਹੋ ਗਏ ਖੇਡਦਿਆਂ ਨੂੰ।
2-3 ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਤੁਹਾਡੀਆਂ ਕੀ ਪ੍ਰਾਪਤੀਆਂ?
ਹਾਂ, ਬਸ ਜੀ ਜਾਂਦੇ ਰਹਿੰਦੇ ਹਾਂ ਜੀ, ਕਿਤੋਂ ਹਾਰ ਵੀ ਆਈਦਾ, ਕਿਤੋਂ ਜਿੱਤ ਵੀ ਆਈਦਾ ਜੀ।
ਹਾਂਜੀ, ਇਹ ਤਾਂ ਗੇਮ ਹੈ, ਪਰ ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ।
ਹਾਂਜੀ ਹਾਂਜੀ, ਪਰ ਪੂਰੇ ਹੌਸਲੇ ਨਾਲ ਹੀ ਖੇਡਦੇ ਹਾਂ ਜੀ, ਕਿਤੋਂ ਜਿੱਤ ਵੀ ਆਈਦਾ, ਕਿਤੋਂ ਹਾਰੇ ਵੀ ਆਈਦਾ।
ਹਾਂ, ਕਿਉਂਕਿ ਜਿੱਤ ਹਾਰ ਤੇ ਜਿਹੜੀਆਂ ਦੋ ਟੀਮਾਂ ਖੇਡਦੀਆਂ, ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਹਾਡੇ ਮਨ ਦੇ ਵਿੱਚ ਜਾਣੀ ਕਿ ਸਪੋਰਟਸਮੈਨਸ਼ਿਪ ਚਾਹੀਦੀ ਹੈ ਤਾਂ ਕਿ ਤੁਹਾਡੇ ਸਰੀਰ ਵੀ ਤੰਦਰੁਸਤ ਰਹਿਣ, ਤੁਹਾਡੀ ਪੜ੍ਹਾਈ 'ਤੇ ਵੀ ਬਹੁਤ ਫਰਕ ਪੈਂਦਾ।
ਹਾਂਜੀ ਹਾਂਜੀ।
ਜਿਹੜਾ ਚੰਗੀ ਸਿਹਤ ਰੱਖਦਾ ਉਹ ਚੰਗਾ ਪੜ੍ਹੂਗਾ।
ਹਾਂਜੀ। ਹਾਂਜੀ।
ਹਾਂਜੀ, ਤੇ ਤੁਹਾਡਾ ਨਾਮ ਜੀ?
ਮੇਰਾ ਨਾਂ ਗੁਰਮਹਿਕ ਸਿੰਘ ਜੀ।
ਹਾਂਜੀ, ਤੇ ਕਿੰਨਾ ਚਿਰ ਹੋ ਗਿਆ ਇਸ ਗੇਮ ਨੂੰ ਖੇਡਦੇ?
ਆਪਾਂ ਨੂੰ 2.5-3 ਸਾਲ ਹੋ ਗਏ ਜੀ ਖੇਡਦਿਆਂ ਨੂੰ।
ਹਾਂਜੀ, ਤੇ ਤੁਸੀਂ ਚੰਗੇ ਮੈਚ ਖੇਡੇ ਆ
ਹਾਂਜੀ, ਖੇਡਣ ਜਾਂਦੇ ਜੀ, 100-150 ਕਿਲੋਮੀਟਰ ਦੇ ਆਸੇ ਪਾਸੇ ਖੇਡਣ ਜਾ ਵੜੀਦਾ।
ਬਹੁਤ, ਜਾਣੀ ਕਿ ਪੰਜਾਬ ਹੀ ਇੱਕ ਤਰ੍ਹਾਂ ਸਾਰੇ ਪੰਜਾਬ 'ਚ ਹੀ ਤੁਸੀਂ ਖੇਡਣ ਜਾਂਦੇ ਆ।
ਹਾਂਜੀ, ਹਰਿਆਣੇ 'ਚ ਵੀ ਜਾਏ ਖੇਡਣ ਜੀ।
ਹਾਂਜੀ, ਬਹੁਤ ਹੀ ਵਧੀਆ ਗੱਲ ਹੈ। ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਜੋਤ ਸਿੰਘ ਜੀ।
ਹਾਂਜੀ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕ੍ਰਿਕਟ ਦੇ ਨਾਲ ਜੁੜਿਆ?
ਮੈਨੂੰ 1 ਸਾਲ ਹੋ ਗਿਆ।
ਹਾਂਜੀ, ਤੇ ਕੋਈ ਹੋਰ ਵੀ ਗੇਮ ਖੇਡਦੇ ਆ ਤੁਸੀਂ?
ਨਹੀਂ ਨਹੀਂ, ਇਕੱਲੀ ਵਾਲੀਬਾਲ।
ਇਕੱਲੀ ਵਾਲੀਬਾਲ ਹੀ ਖੇਡਦੇ ਆ।
ਹਾਂਜੀ।
ਹਾਂਜੀ, ਤੇ ਬਹੁਤ ਹੀ ਵਧੀਆ ਗੱਲ ਹੈ। ਤੇ ਇਹ ਨੇ ਮੇਰੇ ਨਾਲ ਇਸ ਟੀਮ ਦੇ ਜਿਹੜੇ ਕੈਪਟਨ ਹੈ। ਤੇ ਕੈਪਟਨ ਸਾਹਿਬ, ਤੁਸੀਂ ਕਦੋਂ ਟੀਮ ਇਹ ਸਾਰੀ ਬਣਾਈ?
ਮੈਨੂੰ ਜੀ 5-6 ਸਾਲ ਹੋ ਗਏ ਖੇਡਦੇ ਨੂੰ ਜੀ, ਅਤੇ ਇਹ ਮੇਰੇ ਨਾਲ ਮੁੰਡੇ 2-3 ਸਾਲਾਂ ਤੋਂ ਜੁੜੇ ਹੋਏ ਆ ਜੀ।
ਹਾਂਜੀ। ਹਾਂਜੀ,
ਅਤੇ ਅਸੀਂ ਮੰਨ ਕੇ ਚੱਲੋ ਆਪਣੇ ਏਰੀਏ ਮੋਗੇ ਜ਼ਿਲ੍ਹੇ ਦੀ ਦੂਜੇ ਨੰਬਰ ਦੀ ਟੀਮ ਹੈ ਜੀ ਆਪਣੇ ਸੇਖਾ ਕਲਾਂ ਦੀ ਟੀਮ।
ਓ ਵੈਰੀ ਗੁੱਡ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ।
ਬੈਸਟ ਟੀਮ ਆ ਜੀ। ਹਾਂਜੀ ਹਾਂਜੀ, ਆਪਣੇ ਨੇੜੇ ਤੇੜੇ ਦੇ ਮੰਨ ਕੇ ਚੱਲੋ ਆਪਣੀ ਬੈਸਟ ਟੀਮ ਆ ਪਿੰਡ ਸੇਖਾ ਕਲਾਂ ਦੀ। ਅਤੇ ਆਪਾਂ ਜੀ ਬਹੁਤ ਨਿੱਕੇ ਨਿੱਕੇ ਟੂਰਨਾਮੈਂਟ ਬਹੁਤ ਜ਼ਿਆਦਾ ਪ੍ਰਾਪਤੀਆਂ ਕੀਤੀਆਂ, ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ। ਹਾਂਜੀ, ਤੇ ਇਹਨਾਂ ਖੇਡਾਂ ਦੇ ਨਾਲ ਨਾਲ ਤੁਸੀਂ ਕੋਈ ਸਟੂਡੈਂਟ ਹੈ ਜਾਂ ਤੁਸੀਂ ਕੋਈ ਕੰਮ ਕਰਦੇ?
ਸਟੂਡੈਂਟ, ਹਾਂਜੀ, ਸਟੂਡੈਂਟ ਹੈ ਜੀ।
ਸਟੂਡੈਂਟ ਹੈ? ਕੀ ਤੁਹਾਡੀ ਕੁਆਲੀਫਿਕੇਸ਼ਨ ਹੈ ਜਾਂ ਕੀ ਕੁਆਲੀਫਿਕੇਸ਼ਨ ਕਰ ਰਹੇ ਹੋ ਤੁਸੀਂ?
ਪਲੱਸ 2 ਤੋਂ ਬਾਅਦ ਜਿਵੇਂ ਹੁਣ BA ਕਰ ਰਿਹਾ ਜੀ।
ਹਾਂ, ਕਿਹੜੇ ਕਾਲਜ ਦੇ ਵਿੱਚ?
ਰਾਮਪੁਰੇ ਫੂਲ ਦੇ।
ਰਾਮਪੁਰ ਫੂਲ।
ਹਾਂਜੀ
ਹਾਂਜੀ, ਤੇ ਤੁਸੀਂ ਰੋਜ਼ ਅਪ ਡਾਊਨ ਕਰਦੇ ਹੋ।
ਹਾਂਜੀ। ਹਾਂਜੀ
ਤੇ ਬਹੁਤ ਹੀ ਵਧੀਆ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੁਹਾਡਾ ਦਾ। ਤੇ ਆਖਰ ਤੇ ਤੁਸੀਂ ਵੀਰ ਐਨ ਆਰ ਵੀਰਾਂ ਨੂੰ ਆਪਦਾ ਕੰਟੈਕਟ ਨੰਬਰ ਦੱਸੋ ਔਰ ਉਹਨਾਂ ਨੂੰ ਬੇਨਤੀ ਕਰੋ ਕਿ ਤੁਹਾਡੀ ਉਹ ਸਾਰਿਆਂ ਦੀ ਹੈਲਪ ਕਰਨ।
ਹਾਂਜੀ, ਓਕੇ ਜੀ। ਹਾਂਜੀ ਹਾਂਜੀ। ਮੈਂ ਪਿੰਡ ਸੇਖਾ ਕਲਾਂ ਦੇ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਸਾਡੀ ਮੰਨ ਲਓ ਵਾਲੀਬਾਲ ਟੀਮ ਦੀ ਆਉਣ ਜਾਣ ਦਾ ਖਰਚਾ ਹੁੰਦਾ ਸਾਰੀ, ਤੁਸੀਂ ਸਪੋਰਟ ਕਰਿਓ ਪਿੰਡ ਨੂੰ। ਬਹੁਤ ਵਧੀਆ ਟੀਮ ਆ, ਆਪਣੇ ਨਵੇਂ ਮੁੰਡੇ ਵੀ ਲੱਗੇ ਆ ਖੇਡਣ, ਸਾਲ ਡੇਢ ਸਾਲ ਹੋ ਗਿਆ। ਪਿਛਲੇ ਦਿਨੀ ਆਪਣੇ ਪਿੰਡ ਬਹੁਤ ਸੋਹਣਾ ਟੂਰਨਾਮੈਂਟ ਹੋਇਆ, ਜਿਹੜਾ ਪਿੰਡ ਦੇ ਸੰਯੋਗ ਨਾਲ ਅਤੇ NRI ਵੀਰਾਂ ਦੇ ਸੰਯੋਗ ਨਾਲ ਬਹੁਤ ਵਧੀਆ ਟੂਰਨਾਮੈਂਟ ਹੋਇਆ ਜੀ। ਇਸੇ ਤਰ੍ਹਾਂ ਤੁਸੀਂ ਸਾਡਾ ਅਤੇ ਸਾਡੀ ਟੀਮ ਦਾ ਸਹਿਯੋਗ ਦਿੰਦੇ ਰਹਿਣਾ ਅਤੇ ਅਗਲੀ ਵਾਰੀ ਆਪਾਂ ਕੋਸ਼ਿਸ਼ ਕਰਾਂਗੇ ਇਸ ਤੋਂ ਬਿਹਤਰ ਆਪਾਂ ਟੂਰਨਾਮੈਂਟ ਕਰਾਂਗੇ, ਸੇਖਾ ਕਲਾਂ ਦਾ ਨਾਮ ਹੋਰ ਉੱਚਾ ਕਰਾਂਗੇ, ਅਤੇ ਬਸ ਇਹੀ ਬੇਨਤੀ ਹੈ ਜੀ।
ਹਾਂ, ਆਖਰੀ ਕੁਐਸਚਨ, ਆਹ ਜਿਹੜਾ ਤੁਸੀਂ ਟੂਰਨਾਮੈਂਟ ਕਰਾ ਚੁੱਕੇ ਆ, ਤੁਸੀਂ ਕੀ ਹੈਪੀ ਆ?
ਹਾਂਜੀ,
ਬਹੁਤ ਵਧੀਆ ਟੂਰਨਾਮੈਂਟ ਹੋਇਆ, ਕਿਉਂਕਿ ਤੁਸੀਂ ਚਿਰ ਬਾਅਦ ਕਰਾਇਆ, ਪਹਿਲਾਂ ਤੁਹਾਡਾ ਟੂਰਨਾਮੈਂਟ ਸੀ, ਤੁਸੀਂ ਇਹਦੇ ਨਾਲ ਹੈਪੀ ਆ?
ਬਹੁਤ ਵਧੀਆ, ਹਾਂਜੀ, ਬਹੁਤ ਵਧੀਆ ਟੂਰਨਾ। ਹਾਂਜੀ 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 ਹਾਂਜੀ, ਪਿੰਡ ਦੀ ਪੰਚਾਇਤ।
ਤੇ ਇਹਨਾਂ ਜਿਨ੍ਹਾਂ ਨੇ ਵੀ ਤੁਹਾਨੂੰ ਸੇਵਾਵਾਂ ਦਿੱਤੀਆਂ, ਜਿਵੇਂ NRI ਵੀਰਾਂ ਨੇ ਦਿੱਤੀਆਂ, ਪਿੰਡ ਨੇ ਦਿੱਤੀਆਂ, ਬਾਬਾ ਰੁਖੜਦਾਸ ਦੀ ਕਮੇਟੀ ਨੇ ਦਿੱਤੀਆਂ, ਕੀ ਤੁਸੀਂ ਕੁਛ ਨਾਵਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਜ਼ਿਆਦਾ ਤੁਹਾਡੀ ਹੈਲਪ ਕੀਤੀ ਆ ਉਹਨਾਂ ਦਾ ਵੀ thanks ਕਰ ਦਿਓ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਉਹ ਫਿਰ ਵੀ ਲੁੱਕ ਆਫਟਰ ਕਰਨ।
ਹਾਂਜੀ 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 ਹਾਂਜੀ।
ਜਿਨ੍ਹਾਂ ਬੰਦਿਆਂ ਨੇ ਤੁਹਾਡਾ ਸਹਿਯੋਗ ਦਿੱਤਾ ਹੈ, ਜ਼ਰੂਰ ਉਹਨਾਂ ਦਾ thanks ਕਰੋ।
ਤਾਂ ਹਾਂਜੀ ਹਾਂਜੀ, ਧੰਨ ਧੰਨ ਬਾਬਾ ਰੁਖੜਦਾਸ ਦੀ ਮਿਹਰ ਨਾਲ ਆਪਣੇ ਪਿੰਡ ਬਹੁਤ ਵਧੀਆ ਟੂਰਨਾਮੈਂਟ ਹੋਇਆ ਅਤੇ ਸਰਪੰਚ ਦਰਸ਼ਨ ਸਿੰਘ ਦਾ ਬਹੁਤ ਬਹੁਤ ਧੰਨਵਾਦ ਬਾਈ ਦਾ, ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ ਆਪਣਾ, ਅਤੇ NRI ਵੀਰ ਸਾਰੇ, ਦਵਿੰਦਰ ਵਰਗੇ, ਸੁਖਚੈਨ ਵਰਗੇ ਸਾਰੇ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਅਤੇ ਬਸ ਇਸੇ ਤਰ੍ਹਾਂ ਅਗਲੀ ਵਾਰ ਵੱਧ ਚੜ੍ਹ ਕੇ ਸਹਿਯੋਗ ਦਿਓ, ਜਿਹੜਾ ਆਪਾਂ ਹੋਰ ਵੀ ਵਧੀਆ ਟੂਰਨਾਮੈਂਟ ਕਰਾ ਸਕੀਏ।
ਬਹੁਤ ਬਹੁਤ ਧੰਨਵਾਦ। ਤੇ ਇਸ ਤੋਂ ਬਾਅਦ ਤੁਸੀਂ ਜਿਹੜੇ ਆ ਨਾ ਜਿਹੜੀਆਂ ਝਲਕੀਆਂ ਮੈਂ ਤਿੰਨ ਰਿਕਾਰਡ ਕੀਤੀਆਂ ਸੀ 1 ਫਰਵਰੀ ਨੂੰ, ਕਿਉਂਕਿ ਅੱਜ 3 ਫਰਵਰੀ ਹੈ। ਕੱਲ੍ਹ ਮੈਂ ਇਹਨਾਂ ਦੀ ਇੰਟਰਵਿਊ ਲੈ ਨਹੀਂ ਸਕਿਆ, ਕੁਛ ਮੌਸਮ, ਕੁਛ ਥੱਕੇ ਹੋਏ ਸਨ, ਕਿਉਂਕਿ ਜਿਹੜਾ ਪਹਿਲਾ ਟੂਰਨਾਮੈਂਟ ਹੈ ਉਹ ਸੁਬਾਹ 3:30 ਵਜੇ ਖਤਮ ਹੋਇਆ, ਕਿਉਂਕਿ 64 ਟੀਮਾਂ ਸੀ। ਇਹ ਬਹੁਤ ਇੱਕ ਛੋਟੀ ਮੋਟੀ ਗੱਲ ਨਹੀਂ ਕਿ ਪਹਿਲਾ ਟੂਰਨਾਮੈਂਟ ਕਰਾ ਰਹੇ ਹੋਣ ਔਰ 64 ਟੀਮਾਂ ਸਾਰੇ ਪੰਜਾਬ 'ਚੋਂ ਆ ਕੇ ਖੇਡੀਆਂ ਹੋਣ। ਤੇ ਆਓ ਦੇਖਦੇ ਹਾਂ ਉਹ ਝਲਕੀਆਂ।
ਔਰ ਕੁਝ ਨਾ ਕੁਝ ਵੱਖਰਾ ਕਰਕੇ ਦਿਖਾਉਣਾ ਪੈਂਦਾ ਹੈ ਪਰਮਿੰਦਰ ਤੇ ਪਰ ਬਿੰਦਰ ਕਹਿੰਦੇ ਮੇਰੇ ਮਿੱਤਰੋ ਇਧਰਲੇ ਪਾਸੇ ਸੋਹਣੀ ਬਾਲ ਗੱਲਾਂ ਕਹਿੰਦੇ ਹੋਰ ਤੋਂ ਹੋਰ ਨੇ, ਪਰ ਆ ਕਹਿੰਦੇ ਅੱਜ ਠੱਠੀ ਦੀ ਟੀਮ ਦਾ ਜਿਹੜਾ ਮਾਣ ਬਣ ਕੇ ਆਇਆ ਹੈ।
ਅੱਜ ਸਾਡੇ ਪਿੰਡ ਵਾਲੀਬਾਲ ਦਾ ਮੈਚ ਦਿਨ ਸ਼ਨੀਚਰਵਾਰ 1 ਫਰਵਰੀ 2025। ਇਹ ਜਿਹੜੇ ਮੈਚ ਹੋ ਰਹੇ ਨੇ, ਇਹ ਸਾਡੇ ਪਿੰਡ ਦੇ ਸਰਪੰਚ ਸਰਦਾਰ ਸੁਖਦਰਸ਼ਨ ਸਿੰਘ ਤੇ ਦਵਿੰਦਰ ਸਿੰਘ ਵੇਕੇ ਬਾਬਾ ਰੂਪਦਾਸ ਦੇ ਪ੍ਰਧਾਨ ਨੇ ਤੇ ਨਾਲ ਹੀ ਗ੍ਰਾਮ ਸਾਡੇ ਪਿੰਡ ਦੀ ਸਾਰੀ ਪੰਚਾਇਤ, ਸਾਰੇ ਨਗਰ ਵਾਸੀ ਤੇ NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ।
ਮੁੰਡੇ ਡਿਫੈਂਸ ਕਰਦੇ ਆ, ਬਾਲਾਂ ਵੱਜ ਰਹੀ ਹੈ। ਲੈ ਵੀ ਪ੍ਰਸ਼ਾਦ 2 ਨੰਬਰ ਗਰਾਊਂਡ ਦੇ ਮੈਚ ਚੋਟੀ ਦਾ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ ਹੈ। ਆ ਬਰਾੜ ਇਸੇ ਪਿੰਡ ਦਾ ਕਹਿੰਦੇ ਮਾਣ ਹੈ, ਪਰ ਜੋਤ ਦਾ ਕਹਿੰਦੇ ਮੇਰੇ ਮਿੱਤਰੋ ਠੱਠੀ ਪਿੰਡ ਦਾ ਹੈ। ਸਣੀ ਵਰਗੇ ਵੱਡੀ ਟੀਮ ਬਣਾਉਂਦੇ ਆ, ਗੱਲਾਂ ਹੁੰਦੀਆਂ ਨੇ ਕਹਿੰਦੇ ਵੱਡੇ ਖਿਡਾਰੀਆਂ ਦੀਆਂ, ਪਰ ਇਧਰਲੇ ਪਾਸੇ ਬਰਾੜ ਬਾਲ ਆਊਟ
ਬਹੁਤ ਹੀ ਵਧੀਆ ਗੱਲ ਹੈ
ਉਹ
ਕਰਾ ਚੁੱਕਿਆ ਹੈ।
ਕਿ ਬੱਚਿਆਂ ਨੂੰ ਇਹ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ।
ਸਾਹਮਣੇ ਕਦੇ ਬਾਲ ਜਿਹੜੀ ਕਦੇ ਆਊਟ ਹੈ। ਇੱਕ ਪਾਸੇ ਕਦੇ ਠੱਠੀ ਭਾਈ ਦੀ ਏ ਟੀਮ ਹੈ, ਉਹ ਸਾਹਮਣੇ ਬੀ ਵਾਲੇ ਮੁੰਡੇ ਪਹਿਲਾਂ ਖੇਡ ਕੇ ਗਏ ਆ।
ਆਹ ਜਿਵੇਂ ਕਿ ਤਿੰਨ ਕੋਰਟ ਬਣੇ ਹੋਏ ਨੇ। ਇਹ ਤਕਰੀਬਨ ਅੱਜ 60 ਟੀਮਾਂ ਹੋਣਗੀਆਂ ਜਿਹੜੀਆਂ ਕਿ ਖੇਡਾਂ ਚਾਲੂ ਨੇ ਸ਼ਾਮ ਤੱਕ।
ਆ ਕਦੇ ਠੱਠੀ ਭਾਈ ਦੀ ਏ ਟੀਮ, ਮੁੰਡੇ ਸਿੱਧੂ ਵਰਗੇ ਜਿਹੜੇ ਕਦੇ ਖੇਡ ਮੈਦਾਨ ਦੇ ਵਿੱਚ ਆ ਗਏ ਆ। ਨਾਲ ਕਹਿੰਦੇ ਬੜੀਪੁਰੀਆ ਬਿੰਦਰ ਖੇਡਦਾ ਹੈ।
ਤੇ ਬਾਕੀ ਮੈਂ ਆਪਣੇ ਪਿੰਡ ਦੀ ਟੀਮ ਦੇ ਨਾਲ ਤੁਹਾਨੂੰ ਸਾਰਿਆਂ ਦੇ ਨਾਲ ਇੰਟਰਵਿਊ ਵੀ ਕਰੂੰਗਾ ਕਿ ਕਿੱਥੋਂ ਕਿੱਥੋਂ ਦੀਆਂ ਟੀਮਾਂ ਸਨ।
ਉਹ ਟੀਮ ਕਦੇ ਵੱਡੀ ਬਣਾਈ ਹੈ ਮੁੰਡਿਆਂ ਨੇ। ਉਧਰਲੇ ਪਾਸੇ ਕਦੇ ਮੈਲਬਰਨ ਕਲੱਬ ਸੇਖੇ ਵਾਲੇ ਮੁੰਡੇ ਖੇਡ ਮੈਦਾਨ ਦੇ ਵਿੱਚ ਖੇਡਦੇ ਆ। ਮੈਚ 2 ਤੇ ਵੀ ਤਕੜਾ ਹੈ ਤੇ 3 ਨੰਬਰ ਗਰਾਊਂਡ ਦੇ ਵਿੱਚ ਵੀ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਨਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਇਹ ਪਤਾ ਲੱਗ ਸਕੇ।
ਵਾਕਈ ਵਾਕਈ ਮੈਚ ਚੋਟੀ ਦੇ ਕਹਿੰਦੇ ਖੇਡੇ ਜਾ ਰਹੇ ਹੈ ਔਰ ਗੱਲਾਂ ਹੁੰਦੀਆਂ ਨੇ ਮੁੰਡਿਆਂ ਦੀਆਂ, ਪਰ ਇਧਰਲੇ ਪਾਸੇ ਬਾਲ ਕਹਿੰਦੇ ਮੁੰਡੇ ਨੇ ਐਨ ਚੋਟੀ ਦੀ ਮਾਰੀ ਹੈ ਔਰ ਇਧਰਲੇ ਪਾਸੇ ਆਪਣੇ ਕਹਿੰਦੇ ਐਨ ਮੇਰੇ ਵੀਰੋ ਨੰਬਰ ਦਾ ਵਾਧਾ ਕੀਤਾ ਹੈ, ਪਰ ਇਧਰਲੇ ਪਾਸੇ ਬਿੰਦਰ ਸਰਵਿਸ ਕਰ ਰਿਹਾ ਹੈ।
ਤੇ ਆਹ ਸਾਹਮਣੇ ਸਾਡੇ ਜਿਹੜੇ ਮਹਿਮਾ ਦਿਖਾਉਣਾ ਤੇ ਮੁੱਖ ਮਹਿਮਾਨ ਸਰਦਾਰ ਸੁਖਦਰਸ਼ਨ ਸਿੰਘ ਜੀ ਤੇ ਬਾਕੀ ਗ੍ਰਾਮ ਪੰਚਾਇਤ ਤੇ ਸਰਦਾਰ ਦਵਿੰਦਰ ਸਿੰਘ ਬਾਬਾ ਰੁਖੜਦਾਸ ਦੇ ਪ੍ਰਧਾਨ।
ਆ ਕਹਿੰਦੇ ਬਰਾੜ ਹੈ, ਇਸੇ ਪਿੰਡ ਦਾ ਕਹਿੰਦੇ ਮਾਣ ਹੈ ਵੀ ਮਿਰਗਾ ਤੇਰੇ ਅੰਦਰ ਹੀ ਕਸਤੂਰੀ ਏ, ਹਰ ਕੰਮ ਦੇ ਲਈ ਮਿਹਨਤ ਬੜੀ ਜ਼ਰੂਰੀ ਏ।
ਇਹ ਬੱਚਿਆਂ ਨੂੰ ਬਹੁਤ ਖੇਡਾਂ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਤੇ ਬਾਅਦ ਦੇ ਵਿੱਚ ਮੈਂ ਸਾਰਿਆਂ ਦੀ ਇੰਟਰਵਿਊ ਵੀ ਸਾਡੇ ਪਿੰਡ ਦੀ ਟੀਮ
ਮੋਮਬੱਤੀਆਂ ਤੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ।
ਉਹ ਭਿੱਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਦੀ ਲੈ ਕੇ ਇਹ ਵੀਡੀਓ ਦੇ ਵਿੱਚ ਆਵਾਂਗਾ।
ਵਾਲੇ ਮੁੰਡਿਆਂ ਨੇ ਦੱਸਿਆ ਵੀ ਮਿਹਨਤ ਕੀ ਹੁੰਦੀ ਹੈ। ਵਿੱਕੀ, ਕਿੰਨੇ ਆ ਸਕੋਰ? ਕਿੰਨੇ ਨੰਬਰ ਆ ਬਈ? 15 14। ਕੀ ਬਾਤ ਹੈ ਬਾਈ ਯਾਰ, 15 ਤੇ 14 ਦਾ ਮੁਕਾਬਲਾ ਤੇ ਤਾੜੀ ਹੁਣ ਵੀ ਕਹਿ ਕੇ ਮਰਾਈ ਹੈ ਤੇ ਯਾਰ ਕੀ ਮੁੰਡਿਆਂ ਦੇ ਲਈ 15 ਤੇ 14 ਇੱਕ ਦਾ ਫਰਕ ਆ ਮੁੰਡੇ। ਉਹ ਕਹਿੰਦੇ ਬਾਲ ਦਾ ਸਿਰ ਕੁੱਟੀ ਤੁਰੇ ਆਉਂਦੇ ਆ ਕੋਟ ਗੁਰੂ ਵਾਲਿਆ, ਗੱਡੀਆਂ ਕਿਤੇ ਆਉਣ ਸਾਰੀ ਨਾ ਬੈਕ ਰੇਡ ਦੀਆਂ ਪੈ ਜਾਣ। ਲੈ ਵੀ ਇਧਰਲੇ ਪਾਸੇ ਮੈਚ ਜਿਹੜਾ ਬਹੁਤ ਸੋਹਣਾ ਖੇਡਿਆ ਜਾ ਰਿਹਾ ਗਰਾਊਂਡ ਨੰਬਰ 3 ਦੇ ਵਿੱਚ ਤੇ 2 ਨੰਬਰ ਗਰਾਊਂਡ ਦੇ ਵਿੱਚ ਇੱਕ ਪਾਸੇ ਟੀਮ ਜਿਹੜੀ ਵੇਂਹਦਿਆਂ ਵੇਂਹਦਿਆਂ ਜਿਹੜੀਆਂ ਸਾਈਡਾਂ ਚੇਂਜ ਹੋ ਚੁੱਕੀਆਂ ਨੇ। ਇੱਕ ਪਾਸੇ ਕਹਿੰਦੇ ਮੈਲਬੌਰਨ ਕਲੱਬ ਸੇਖੇ ਵਾਲੇ ਮੁੰਡੇ ਖੇਡਦੇ ਪਏ ਨੇ, ਦੂਜੇ ਪਾਸੇ ਟੀਮ ਜਿਹੜੀ ਠੱਠੀ ਭਾਈ ਦੀ ਕਹਿੰਦੇ ਏ ਟੀਮ ਖੇਡਦੀ ਹੈ। ਬਾਬਾ ਜੀ ਪਾਣੀ ਭੇਜ ਦਿਓ ਜੀ 3 ਨੰਬਰ ਗਰਾਊਂਡ 'ਤੇ, ਕਿਉਂਕਿ ਜ਼ੋਰ ਲੱਗਿਆ ਹੋਇਆ ਮੁੰਡਿਆਂ ਦਾ। ਫਿਰੋਜ਼ਸ਼ਾਹ ਦੀ ਬੀ ਟੀਮ ਤੇ ਕਾਲੀਏ ਵਾਲਾ, ਇਹ ਮੁੰਡੇ 2 ਨੰਬਰ ਗਰਾਊਂਡ ਦੇ ਵਿੱਚ ਆਓ ਜੀ। ਉਸ ਤੋਂ ਬਾਅਦ ਫਿਰੋਜ਼ਸ਼ਾਹ ਦੀ ਸੀ ਟੀਮ ਤੇ ਕਾਲੀਏ ਵਾਲਾ 2 ਨੰਬਰ ਗਰਾਊਂਡ, 3 ਨੰਬਰ ਗਰਾਊਂਡ ਦੇ ਵਿੱਚ ਪੀਲੇ ਦਾ ਮੈਚ ਹੈ, ਗੁਰਮੀਤ ਕਲੱਬ ਲੰਘਿਆਣਾ ਪੁਰਾਣਾ 1 ਨੰਬਰ ਗਰਾਊਂਡ ਦੇ।
ਆ ਜਿਹੜੀ ਤੁਸੀਂ ਸਾਹਮਣੇ ਗੱਡੀ ਦੇਖ ਰਹੇ ਹੋ, ਇਹ ਵਿਸ਼ੇਸ਼ ਸਨਮਾਨ ਕਰਨਾ ਰਣਜੀਤ ਜੌਹਲ ਨੂੰ ਵੱਲੋਂ ਬਾਬਾ ਦੀਪ ਸਿੰਘ ਸਪੋਰਟਸ ਕਲੱਬ। ਇਹ ਥਾਰ ਗੱਡੀ ਹੈ, ਤਕਰੀਬਨ 15-16 ਲੱਖ ਦੀ ਕੀਮਤ ਹੈ। ਇਹ ਅੱਜ ਸਾਡੇ ਪਿੰਡ ਹੀ ਉਹਦਾ ਸਨਮਾਨਿਤ ਕੀਤਾ ਜਾਣਾ ਹੈ।
ਰਿੱਕੀ ਵੱਡੇ ਭਰਾ ਬਣ ਕੇ ਮੈਚ ਸ਼ੁਰੂ ਕਰੋ ਜਲਦੀ ਦੇ ਨਾਲ, ਕਿਉਂਕਿ ਹਾਲੇ ਆਪਣੇ ਕੋਲੇ 10 ਮੈਚ ਪਏ ਆ ਇਧਰਲੇ ਗਰਾਊਂਡ ਦੇ।
ਤੇ ਆਹ ਜਿੰਨੇ ਵੀ
ਹਵਾ ਦਾ ਪੰਪ ਬਾਈ ਗਰਾਊਂਡ ਨੰਬਰ 3 ਦੇ ਵਿੱਚ ਪਹੁੰਚਦਾ ਕਰ ਦਿਓ ਜੀ।
ਤੁਸੀਂ ਦੇਖ ਰਹੇ ਹੋ
ਹਵਾ ਦਾ ਪੰਪ ਜੇਕਰ ਕਿਸੇ ਵੀਰ ਦੀ ਨਿਗਾਹ 'ਚ ਹੈ, ਠੀਕ ਹੈ ਜੀ।
ਜਿਹੜੀਆਂ ਟਰੋਫੀਆਂ ਤੇ ਸਾਰਾ ਇਹ ਅੱਡੋ ਅੱਡੀ ਜਿਹੜਾ ਸਨਮਾਨ ਕਰਨਾ ਹੈ ਜੇਤੂ ਖਿਡਾਰੀਆਂ ਵੱਲੋਂ, ਉਹਨਾਂ ਦੀਆਂ ਫੋਟੋਆਂ, ਉਹਨਾਂ ਦਾ ਸਾਰਾ ਕੁਛ ਲਾਇਆ ਹੋਇਆ ਹੈ।
ਆਓ ਮੇਰਾ ਵੀਰ, 2 ਨੰਬਰ ਗਰਾਊਂਡ ਦੇ ਵਿੱਚ ਮੇਰੇ ਆਦਮਪੁਰੇ ਦੀ ਬੀ ਟੀਮ ਦਾ ਮੈਚ ਆ ਬੂਈਆਂ ਦੀ ਟੀਮ ਦੇ ਨਾਲ। ਇਹ ਟੀਮਾਂ ਕਿਰਪਾ ਕਰਕੇ ਨੇੜੇ ਆ ਜਾਓ ਵੀਰ ਜੀ। ਆਦਮਪੁਰੇ ਦੀ ਬੀ ਟੀਮ ਤੇ ਬੂਈਆਂ ਦਾ ਮੈਚ ਬਹੁਤ ਚੋਟੀ ਦਾ ਖੇਡਿਆ ਜਾਣਾ ਹੈ। ਇਧਰ ਫਿਰੋਜ਼ਸ਼ਾਹ ਦੀ ਸੀ ਟੀਮ ਤੇ ਕਾਲੀ ਵਾਲਾ ਜ਼ਿਲ੍ਹਾ ਮੋਗਾ, ਬੜਾ ਤਗੜਾ ਮੁਕਾਬਲਾ ਜਿਹੜਾ ਆਪਾਂ 2 ਨੰਬਰ ਗਰਾਊਂਡ ਦੇ ਵਿੱਚ ਤੱਕ ਰਹੇ ਹਾਂ ਵੀ ਲੱਗਦੀ ਜਵਾਨੀ ਚੰਗੀ ਹੱਸਦੀ ਤੇ ਖੇਡਦੀ ਹੈ ਤੇ ਜੱਜ ਦਾ ਬੁਢਾਪਾ ਜੇ ਸਿਆਣੀ ਗੱਲ ਕਰੇ ਤਾਂ ਇੱਜ਼ਤ ਕੁਵਾਰੀ ਦੀ ਜਿਹੜੀ ਡਰ ਰੱਖੇ ਮਾਪਿਆਂ ਦਾ ਤੇ ਸੂਰਮੇ ਦੀ ਸੋਭਾ ਜੇ ਮੈਦਾਨੇ ਜੰਗ ਲੜੇ ਤਾਂ, ਆਓ ਸੂਰਮੇ ਦੀ ਸੋਭਾ ਜੇ ਮੈਦਾਨੇ ਜੰਗ ਲੜੇ ਤਾਂ।
ਆਹ ਸਾਰੀਆਂ ਹੀ ਤੇ ਇਹ ਸਾਰਾ ਉਦਮ ਜਿਹੜਾ NRI ਵੀਰਾਂ ਦੇ ਸਹਿਯੋਗ ਨਾਲ ਤੇ ਬਾਕੀ ਪਿੰਡ ਦੇ ਪੰਚਾਇਤ ਸਰਦਾਰ ਸੁਖਦਰਸ਼ਨ ਸਿੰਘ ਸਰਪੰਚ, ਬਾਬਾ ਰੁੱਖੜਦਾਸ ਕਲੱਬ, ਬਾਬਾ ਰੁੱਖੜਦਾਸ ਦੇ ਡੇਰੇ ਵੱਲੋਂ ਤੇ ਸਾਰਿਆਂ ਵੱਲੋਂ, ਜਿਵੇਂ ਕਿ ਪਹਿਲਾਂ ਮੈਂ ਦੱਸ ਚੁੱਕਾ ਹਾਂ।
ਜੰਗ ਜਾਰੀ ਹੈ।
ਤੇ ਅੱਜ।
ਆਓ ਸਾਹਮਣੇ ਨੰਬਰ 1 ਹੋਰ ਫਿਰੋਜ਼ਸ਼ਾਹ ਦੀ ਸੀ ਟੀਮ ਦੇ ਖਾਤੇ ਵਿੱਚ ਹੈ। ਜੋਬਨ ਕਿੰਨੇ ਪੁਆਇੰਟ?